ਲੋ ਵੀ ਦੋਸਤੋ, ਆ ਚੀਨ ਵਾਲਿਆਂ ਨੇ ਨਵੀਂ ਹੋਈ ਤਕਨੀਕ ਕੱਢਤੀ ਬਈ। ਬਾਹਲੇ ਕਾਢੀ ਆ ਬੰਦੇ, ਬਾਹਲੇ ਕਾਢੀ ਨੇ। ਇਹਨਾਂ ਨੇ ਐਡੀ ਤਕੜੀ ਤਕਨੀਕ ਕੱਢਤੀ ਆ, ਦੇਖੋ ਤੁਸੀਂ, ਘਰ ਬਣਾਉਣ ਲੱਗ ਗਏ ਇਹ। ਆਪਾਂ ਭਲਾ ਮਿਸਤਰੀ ਪੁੱਛੀ ਜਾਂਦੇ ਆ, ਫਿਰ ਆਪਾਂ ਦਿਹਾੜੀਏ ਲੱਭੀ ਜਾਂਦੇ ਆ, ਉਹ ਨਹੀਂ ਲੱਭਦੇ। ਕਦੇ ਮਿਸਤਰੀ ਨਹੀਂ ਆਉਂਦਾ, ਕਦੇ ਦਿਹਾੜੀਆਂ ਨਹੀਂ ਆਉਂਦਾ, ਕਦੇ ਸੀਮਿੰਟ ਦਾ ਭਾਅ ਵੱਧ ਗਿਆ, ਕਦੇ ਸਰੀਏ ਦਾ ਭਾਅ ਵੱਧ ਗਿਆ, ਆਪਾਂ ਤਾਂ ਐਂ ਉਲਝੇ ਰਹਿੰਦੇ ਆ। ਆਹ ਦੇਖ ਲਓ, ਇਹਨਾਂ ਨੇ ਆਹ ਬਣੇ ਬਣਾਏ ਘਰ ਆਉਂਦੇ ਆ। ਆ ਵੱਡੀ ਸਾਰੀ ਇੱਕ ਕ੍ਰੇਨ ਜੀ ਹੈ, ਉਹਦੇ ਨਾਲ ਚੱਕ ਕੇ ਘੁਮਾ ਘੁਮਾ ਕੇ ਫਿੱਟ ਕਰਕੇ ਲਾਈ ਜਾਂਦੇ ਨੇ। ਉਦੋਂ ਬਾਅਦ ਇਹਦੇ ਦਰਵਾਜ਼ੇ ਦਰਵੂਜੇ ਫਿੱਟ ਕਰ ਲਓ ਤੇ ਰਹਿਣ ਲੱਗ ਜਾਓ। ਬਾਈ ਸੱਚੀ ਚੀਨ ਵਾਲੇ ਬਾਹਲੀ ਅੱਗੇ ਨੇ, ਆਪਣੇ ਤੋਂ ਪੰਜਾਹ ਸੱਠ ਸਾਲ ਅੱਗੇ ਨੇ। ਦੇਖ ਲਓ ਵੀ ਆਪਣੇ ਤਾਂ ਇਸ ਤਰ੍ਹਾਂ ਦੀ ਹਜੇ ਤਕਨੀਕ ਆਈ ਨਹੀਂ ਹੈਗੀ। ਆਪਾਂ ਤਾਂ ਹਜੇ ਵੀ ਪਰੰਪਰਾਗਤ ਹੀ ਘਰ ਬਣਾਈ ਜਾਂਦੇ ਹਾਂ ਤੇ ਚੀਨ ਵਾਲੇ ਘੰਟੇ ਦੋ ਘੰਟੇ 'ਚ ਮੇਰੇ ਹਿਸਾਬ ਨਾਲ ਘਰ ਜਾ ਬਣਾ ਦਿੰਦੇ ਹੋਣਗੇ। ਬਾਈ ਕ੍ਰੇਨ ਨਾਲ ਚੱਕ ਚੱਕ ਧਰਨਾ ਹੀ ਆ, ਆਪਣੇ ਵਾਲਾ ਕੰਮ ਤਾਂ ਹੈ ਨਹੀਂ ਵੀ ਛੇ ਮਹੀਨੇ ਮਿਸਤਰੀਆਂ ਨੂੰ ਚਾਹਾਂ ਹੀ ਪਲਾਈ ਚੱਲੋ। ਬਾਹਲੀ ਤਕੜੀ ਟੈਕਨੋਲੋਜੀ ਆ ਬਾਈ, ਮੰਨਣਾ ਪਊ ਵੀ ਹੈਗੇ ਆ ਚੀਨ ਵਾਲੇ ਆਪਣੇ ਤੋਂ ਅੱਗੇ। ਇਹ ਗੱਲ ਸਿੱਧ ਕਰਤੀ ਇਹਨਾਂ ਨੇ।